ਵੱਡਿਆਂ ਦੇ ਪੈਰੀਂ ਪੈਣਾ, ਛੋਟਿਆਂ ਨੂੰ ਪਿਆਰ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਖੇਡ ਖੇਡ ਵਿੱਚ ਘਰ ਦੀ ਖੇਡ ਗਵਾ ਲਈ ਬੰਦੇ ਨੇ, ਖੇਡ ਖੇਡ ਵਿੱਚ ਘਰ ਦੀ ਖੇਡ ਗਵਾ ਲਈ ਬੰਦੇ ਨੇ। ਕੁਦਰਤ ਦੇ ਨਾਲ ਸਿੱਧੀ ਟੱਕਰ ਲਾ ਲਈ ਬੰਦੇ ਨੇ, ਕੁਦਰਤ ਦੇ ਨਾਲ ਸਿੱਧੀ ਟੱਕਰ ਲਾ ਲਈ ਬੰਦੇ ਨੇ। ਰੱਬ ਨੇ ਭੇਜੀ ਧਰਤੀ ਤੇ ਤੂੰ ਮਾਰ ਮੁਕਾ ਦਿੱਤੀ, ਹੋ ਰੱਬ ਨੇ ਭੇਜੀ ਧਰਤੀ ਤੇ ਤੂੰ ਮਾਰ ਮੁਕਾ ਦਿੱਤੀ। ਇੱਕ ਛੋਟੀ ਜਿਹੀ ਖੁਸ਼ੀ ਲਈ ਧੀ ਬਲੀ ਚੜ੍ਹਾ ਦਿੱਤੀ। ਆਪ ਜੰਮ ਕੇ ਆਪੇ ਹੀ ਫਿਰ ਖਾ ਲਈ ਬੰਦੇ ਨੇ, ਕੁਦਰਤ ਦੇ ਨਾਲ ਸਿੱਧੀ ਟੱਕਰ ਲਾ ਲਈ ਬੰਦੇ ਨੇ, ਕੁਦਰਤ ਦੇ ਨਾਲ ਸਿੱਧੀ ਟੱਕਰ ਲਾ ਲਈ ਬੰਦੇ ਨੇ। ਸ਼ਰਬਤ ਵਰਗੇ ਪਾਣੀ ਦੇ ਵਿੱਚ ਜ਼ਹਿਰ ਮਿਲਾ ਦਿੱਤਾ, ਸ਼ਰਬਤ ਵਰਗੇ ਪਾਣੀ ਦੇ ਵਿੱਚ ਜ਼ਹਿਰ ਮਿਲਾ ਦਿੱਤਾ। ਪੰਜਾਬ ਸੋਨੇ ਦੀ ਚਿੜੀਆ ਨੂੰ ਸ਼ਮਸ਼ਾਨ ਬਣਾ ਦਿੱਤਾ, ਪੰਜਾਬ ਸੋਨੇ ਦੀ ਚਿੜੀਆ ਨੂੰ ਸ਼ਮਸ਼ਾਨ ਬਣਾ ਦਿੱਤਾ। ਕਲਮਾਂ ਛੱਡ ਕੇ ਫੜ ਲਈ ਕਿਉਂ 47 ਬੰਦੇ ਨੇ, ਕਲਮਾਂ ਛੱਡ ਕੇ ਫੜ ਲਈ ਕਿਉਂ 47 ਬੰਦੇ ਨੇ। ਕੁਦਰਤ ਦੇ ਨਾਲ ਸਿੱਧੀ ਟੱਕਰ ਲਾ ਲਈ ਬੰਦੇ ਨੇ, ਕੁਦਰਤ ਦੇ ਨਾਲ ਸਿੱਧੀ ਟੱਕਰ ਲਾ ਲਈ ਬੰਦੇ ਨੇ। ਕਿਹੜਾ ਮੋੜੂ ਚੜ੍ਹ ਕੇ ਆਉਂਦੇ ਰੁੱਖ ਤੂਫਾਨਾਂ ਦਾ, ਕਿਹੜਾ ਮੋੜੂ ਚੜ੍ਹ ਕੇ ਆਉਂਦੇ ਰੁੱਖ ਤੂਫਾਨਾਂ ਦਾ। ਜ਼ੁਲਮ ਵੇਖ ਕੇ ਹੁਣ ਨਹੀਂ ਖੌਲਦਾ ਖੂਨ ਜਵਾਨਾਂ ਦਾ। ਚਿਹਰੇ ਉੱਤੇ ਕੈਸੀ ਪਰਤ ਚੜ੍ਹਾ ਲਈ ਬੰਦੇ ਨੇ, ਕੁਦਰਤ ਦੇ ਨਾਲ ਸਿੱਧੀ ਟੱਕਰ ਲਾ ਲਈ ਬੰਦੇ ਨੇ, ਕੁਦਰਤ ਦੇ ਨਾਲ ਸਿੱਧੀ ਟੱਕਰ ਲਾ ਲਈ ਬੰਦੇ ਨੇ। ਗੂੜ੍ਹੀ ਨੀਂਦੇ ਸੁੱਤੀਆਂ ਨੇ ਸਰਕਾਰਾਂ ਦੇਸ਼ ਦੀਆਂ, ਕੌਣ ਲਵੇਗਾ ਬਾਜ ਆਣ ਕੇ ਸਾਰਾਂ ਏਸ ਦੀਆਂ? ਹੋਏ ਕੌਣ ਲਵੇਗਾ ਬਾਜ ਆਣ ਕੇ ਸਾਰਾਂ ਏਸ ਦੀਆਂ? ਜਾਣ ਬੁੱਝ ਕੇ ਭੁੱਲਰਾ ਉਹ ਮੌਤ ਬੁਲਾ ਲਈ ਬੰਦੇ ਨੇ, ਕੁਦਰਤ ਦੇ ਨਾਲ ਸਿੱਧੀ ਟੱਕਰ ਲਾ ਲਈ ਬੰਦੇ ਨੇ। ਓਏ ਕੁਦਰਤ ਦੇ ਨਾਲ ਸਿੱਧੀ ਟੱਕਰ ਲਾ ਲਈ ਬੰਦੇ ਨੇ।